ਨਹੀਂ ਆ ਸਕਿਆ, 5000 ਰੁਪਏ ਆਪਾਂ ਉਹ ਮੁੰਡੇ ਖੋਟਿਆਂ ਵਾਲੇ ਨੂੰ ਦੇ ਦਿੱਤਾ ਹੈ। ਇੱਕ ਬਾਈ ਆਇਆ ਹੈ, ਇਹਦੀਆਂ ਦੋ ਬੱਚੀਆਂ ਨੂੰ ਨਾਲ ਲੈ ਕੇ ਆਇਆ ਹੈ। ਇਹ ਦਰਾਜ ਪਿੰਡ ਤੋਂ ਆ ਮੇਰੇ ਵੀਰੋ। ਇਹ ਵੀਰ ਦੀ ਵੀ ਜਿਹੜੀ ਲੱਤ ਦੇ ਵਿੱਚ ਪ੍ਰੋਬਲਮ ਹੈ ਔਰ ਇਹਦਾ ਵੀ ਆਪਰੇਸ਼ਨ ਕਰਾਉਣਾ ਹੈ। ਮਨਜੀਤ, ਇਧਰੋਂ 5000 ਹੋਰ ਦੇ ਦੀਂ, 20,000 ਰੁਪਇਆ ਆਪਾਂ ਇਸ ਵੀਰ ਨੂੰ ਅਮਨ ਬਲਾਸਪੁਰੀ ਤੇ ਨਾਲ ਮਨਜੀਤ ਧਾਲੀਵਾਲ ਤੇ ਨਾਲ ਮਨਜਿੰਦਰ ਵਿਰਕ ਹੋਣਾਂ ਵੱਲੋਂ। ਇਹ ਆਪ ਹੀ ਤੁਸੀਂ ਮਨਜਿੰਦਰ ਇਧਰਲੇ ਪਾਸੇ ਆ ਕੇ ਦੇ ਦਿਓ। ਮੇਰੀ ਬੇਨਤੀ ਆ ਮਨਜੀਤ, ਆਪ ਹੀ ਵੀਰ ਤੱਕ, ਕਿਉਂਕਿ ਇਹ ਵੀ ਬੜਾ ਮਜਬੂਰ ਆ। ਇਹਦੇ ਤਿੰਨ ਗੁੱਡੀਆਂ ਨੇ ਤੇ ਇਹ ਭਰਾ
ਉਦੋਂ ਮੈਂ ਤੁਹਾਨੂੰ ਫੋਨ ਕਰ ਦੂੰਗਾ ਜੀ।
ਕੋਈ ਗੱਲ ਨਹੀਂ। ਬਾਈ ਨੇ ਇੱਕ ਬੜੀ ਵਧੀਆ ਗੱਲ ਕਹੀ, ਕਹਿੰਦਾ ਵੀਰ ਜੀ, ਜਿਹੜੇ ਤੁਸੀਂ ਮੈਨੂੰ ਪੈਸੇ ਦੇ ਰਹੇ ਹੋ ਨਾ, ਤੁਸੀਂ ਆਪਦੇ ਕੋਲੇ ਰੱਖ ਲਿਓ, ਜਦੋਂ ਵੀ ਮੈਂ ਆਪਰੇਸ਼ਨ ਕਰਾਉਣਾ ਹੋਊਗਾ ਤੇ ਮੈਂ ਜਿਹੜਾ ਹੈ ਤੁਹਾਡੇ ਤੋਂ ਪੈਸੇ ਲੈ ਲੂੰਗਾ। ਕਹਿੰਦਾ ਕਈ ਵਾਰੀ ਘਰੇ ਚੱਲ ਜਾਂਦੇ ਆ, ਮੈਨੂੰ ਜਿਹੜਾ ਹੈ ਖਰਚੇ ਪਾਣੀ ਜੋਗੇ 1000-500 ਜਿਹੜਾ ਤੇਲ ਪਾਣੀ ਨੂੰ ਦੇ ਦਿਓ। ਆਹ ਦੋ ਇਹਦੇ ਗੁੱਡੀਆਂ, ਇੱਕ ਗੁੱਡੀ ਇਹਦੇ ਘਰ ਹੈ। ਲੈ ਵੀ ਵੀਰਾ, ਤੂੰ ਟੈਨਸ਼ਨ ਨਾ ਲੈ, ਸੱਚੇ ਪਾਤਸ਼ਾਹ ਮਿਹਰ ਕਰੂ। ਮਨਜੀਤ, ਇਹਦੀ ਲੱਤ ਦਾ ਇਲਾਜ ਕਰਵਾਉਣਾ ਹੈ ਆਪਾਂ, ਵਾਹਿਗੁਰੂ ਮਿਹਰ ਕਰੇ। ਔਰ ਧੰਨਵਾਦ ਹੈ ਬਾਈ। ਯਾਰ ਬਾਈ, ਤੈਨੂੰ ਜਿੱਦੇ ਮਰਜ਼ੀ ਜਾ ਕੇ ਦਾਖਲ ਹੋ ਜੀਂ, ਤੇਰਾ ਇਲਾਜ ਸਾਰਾ ਕਰਵਾਵਾਂਗੇ। ਮਨਜੀਤ ਧਾਲੀਵਾਲ ਤੇ ਮਨਜਿੰਦਰ ਵਿਰਕ ਤੇ ਅਮਨ ਬਲਾਸਪੁਰੀ ਕਹਿੰਦੇ ਵੀ ਮੁੰਡੇ ਦਾ ਲੱਤ ਦਾ ਇਲਾਜ ਆਪਾਂ ਸਾਰੇ ਹੀ ਕਰਾ ਕੇ ਦੇਵਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹਨਾਂ ਭਰਾਵਾਂ ਨੇ ਕੁਮਾਰ ਮਾਜਰੇ ਕਬੱਡੀ ਕੱਪ ਕਰਵਾਇਆ ਹੈ, ਸੋਨਾਲੀਕਾ ਦਿੱਤੇ ਆ ਬੈਸਟਾਂ ਨੂੰ। ਬਹੁਤ ਬਹੁਤ ਧੰਨਵਾਦ ਮਨਜਿੰਦਰ ਤੁਹਾਡਾ। ਮਨਜੀਤ, ਆਹ 1000 ਬਾਈ ਨੂੰ ਮੈਂ ਦੇਣ ਲੱਗਿਆ, ਬਾਕੀ ਕੋਲੇ ਰੱਖ। ਠੀਕ ਹੈ ਬਾਈ ਜੀ, ਬਾਕੀ ਤੂੰ ਮੇਰੇ ਕੰਟੈਕਟ 'ਚ ਰਹੀਂ।
ਤੁਹਾਡਾ ਨੰਬਰ ਹੈਗਾ ਜੀ।
ਹਾਂ, ਕੋਈ ਗੱਲ ਨਹੀਂ, ਆ ਰੱਖ ਬਾਈ ਨੂੰ। ਬਹੁਤ ਬਹੁਤ ਧੰਨਵਾਦ। ਹੁਣ ਤੁਸੀਂ ਜਾ ਸਕਦੇ ਹੋ ਵੀਰੇ, ਖੁਸ਼ ਹੋ ਨਾ? ਟੈਨਸ਼ਨ ਨਹੀਂ ਲੈਣੀ, ਆਪਾਂ ਬੱਚਿਆਂ ਦੀ ਪੜ੍ਹਾਈ ਦਾ ਵੀ ਜ਼ਰੂਰ ਕਰਾਂਗੇ। ਤੂੰ ਮੇਰਾ ਭਰਾ, ਟੈਨਸ਼ਨ ਨਾ ਲੈ। ਜੱਸੜ ਦਸਤਾਰ।